ਅਸਲ ਦੇ ਵਿੱਚ ਜਿਹੜਾ ਵੈਦਿਕ ਜੀਵਨ ਜਾਂਚ ਹੈ, ਉਹ ਸਾਰਾ ਕੁਝ ਵੰਡਿਆ ਹੋਇਆ, ਇਕੱਲੀ ਇਹ ਨਹੀਂ। ਉਹਦੇ ਵਿੱਚ ਪਹਿਲਾਂ ਜਿਹੜਾ ਸਾਡਾ ਜੀਵਨ ਹੈ, ਉਹਨੂੰ ਵੀ ਚਾਰ ਹਿੱਸਿਆਂ ਵਿੱਚ ਵੰਡਿਆ ਹੋਇਆ ਜੀਵਨ ਨੂੰ। ਉਹਦੇ ਵਿੱਚ ਪਹਿਲਾ ਹੈ ਬ੍ਰਹਮਚਾਰੀ ਆਸ਼ਰਮ, ਦੂਜਾ ਗ੍ਰਸਥ ਆਸ਼ਰਮ, ਤੀਜਾ ਵਾਨਪ੍ਰਸਥ। ਇਹਨਾਂ ਦਾ ਮਤਲਬ ਇਹ ਹੈ ਕਿ ਪਹਿਲਾਂ ਜਿਹੜਾ ਉਹਨਾਂ ਨੇ ਜ਼ਿੰਦਗੀ ਨੂੰ ਪੰਜਾਹ ਸੌ ਸਾਲ ਮੰਨ ਕੇ ਚੱਲਿਆ ਹੋਇਆ ਕਿ ਜਿਹੜੇ ਪਹਿਲੇ ਪੱਚੀ ਸਾਲ ਨੇ, ਉਸ ਨੇ ਉਹਨਾਂ ਵਿੱਚ ਬੰਦੇ ਨੇ ਆਪਣੇ ਸਰੀਰ 'ਤੇ ਕੰਟਰੋਲ ਰੱਖਦੇ ਹੋਏ ਬ੍ਰਹਮਚਾਰੀਆ ਰਹਿਣਾ ਹੈ, ਉਸ ਨੇ ਹੋਰ ਸਾਰੀ ਤਰ੍ਹਾਂ ਦਾ ਗਿਆਨ ਲੈਣਾ ਹੈ। ਪੱਚੀ ਤੋਂ ਪੰਜਾਹ ਸਾਲ ਤੱਕ ਉਸਨੇ ਗ੍ਰਸਤੀ ਘਰ ਪਰਿਵਾਰ ਦਾ ਜੀਵਨ ਜਿਊਣਾ ਹੈ, ਬੱਚਿਆਂ ਨੂੰ ਪਾਲਣਾ, ਬੱਚਿਆਂ ਦਾ ਸਾਰਾ ਕੁਝ ਕਰਨਾ ਹੈ। ਅਤੇ ਪੰਜਾਹ ਤੋਂ ਲੈ ਕੇ ਪਝੱਤਰ ਸਾਲ ਤੱਕ ਕਿ ਜਿਹੜਾ ਸਮਾਜ ਹੈ, ਉਸ ਸਮਾਜ ਦੇ ਵਿੱਚ ਵੀ ਕੋਈ ਭਲਾਈ ਦੇ ਕੰਮ ਕਰਨੇ ਨੇ। ਅਤੇ ਅਖੀਰਲਾ ਜਿਹੜਾ ਹੈ ਕਿ ਫਿਰ ਸਾਰੇ ਕੁਝ ਨੂੰ ਤਿਲਾਂਜਲੀ ਦੇ ਕੇ ਸੰਨਿਆਸ ਲੈ ਲੈਣਾ। ਇਸੇ ਤਰੀਕੇ ਦੇ ਨਾਲ ਉਹਨਾਂ ਨੇ ਜਿਹੜਾ ਸਮਾਜ ਹੈ, ਸਮਾਜ ਨੂੰ ਚਾਰ ਹਿੱਸਿਆਂ 'ਚ ਵੰਡਿਆ ਹੋਇਆ ਸੀ। ਪਹਿ ਜਿਹੜਾ ਪਹਿਲਾ ਹੈ ਉਹ ਬ੍ਰਾਹਮਣ, ਦੂਜਾ ਖੱਤਰੀ, ਤੀਜਾ ਵੈਸ਼, ਚੌਥਾ ਸ਼ੂਦਰ। ਕਿਉਂਕਿ ਉਹਨਾਂ ਨੇ ਸਰੀਰ ਨੂੰ ਵੀ ਚਾਰ ਹਿੱਸਿਆਂ 'ਚ ਵੰਡਿਆ ਹੋਇਆ ਸੀ ਕਿ ਉਸ ਸਰੀਰ ਦੇ ਕਰਕੇ ਹੀ ਉਹਨਾਂ ਨੇ ਫਿਰ ਇਹ ਵਰਣ ਆਸ਼ਰਮ ਕਿ ਜਿਹੜਾ ਆ ਇੱਥੋਂ ਉੱਪਰਲਾ ਸਿਰਾ ਕਿ ਸਭ ਤੋਂ ਤਾਕਤਵਰ ਆਹ ਚੀਜ਼ ਹੈ, ਦੂਜੇ ਨੰਬਰ 'ਤੇ ਆਹ ਚੀਜ਼ ਹੈ, ਕਿ ਤੀਜੇ ਨੰਬਰ 'ਤੇ ਇੱਥੇ ਤੱਕ ਸਾਰੀ ਜਿਹੜੀ ਬੋਡੀ ਹੈ, ਅਤੇ ਚੌਥਾ ਨੰਬਰ ਜਿਹੜਾ ਪੈਰ ਨੇ। ਇਸ ਕਰਕੇ ਜਿਹੜਾ ਸਿਰ ਵਾਲਾ ਹਿੱਸਾ ਕਿ ਉਹ ਬ੍ਰਾਹਮਣ ਹੈ, ਬੁੱਧੀ ਦੀ ਗੱਲ ਕਿ ਸਾਰੀ ਉਹਦੇ ਕੋਲ ਹੈ। ਜਿਹੜਾ ਬਾਹੂਬਲ ਹੈ, ਤਾਂ ਬਾਹਾਂ ਦੀ ਤਾਕਤ ਹੈ ਜਿਹੜੀ ਹੈ ਸ਼ਕਤੀਸ਼ਾਲੀ, ਉਹ ਖੱਤਰੀ ਹੈ, ਕਸ਼ੱਤਰੀ ਜਾਂ ਖੱਤਰੀ ਕਹਿੰਦੇ। ਕਿ ਜਿਹੜਾ ਬਾਕੀ ਸਾਰੇ ਤਰ੍ਹਾਂ ਦਾ ਕੰਮਕਾਰ ਕਰਨ ਵਾਲਾ ਹੈ ਜਾਂ ਵਣਜ ਕਰਨ ਵਾਲਾ, ਵਪਾਰ ਕਰਨ ਵਾਲਾ, ਉਹ ਵੈਸ਼ ਹੈ। ਅਤੇ ਜਿਹੜਾ ਚੌਥਾ ਹਿੱਸਾ ਹੈ, ਉਹ ਜਿਹੜਾ ਸਾਰੀ ਤਰ੍ਹਾਂ ਦੀ ਕਿਰਤ ਕਰਨ ਵਾਲਾ ਹੈ, ਉਹ ਜਿਹੜਾ ਹੈ ਉਹ ਸ਼ੂਦਰ। ਉਹਨੂੰ ਸ਼ੂਦਰ ਨੂੰ ਹੁਣ ਮੈਂ ਹੀ ਹੁਣ ਬਾਕੀ ਸਮਾਂ ਮੈਂ ਹੀ ਲੈਣਾ ਇਹਦੇ ਵਾਸਤੇ। ਹੁਣ ਜਿਹੜਾ ਸ਼ੂਦਰ ਨੂੰ, ਸ਼ੂਦਰ ਕੀ ਚੀਜ਼ ਹੈ? ਅਸੀਂ ਸਾਰੇ ਹੀ ਬਹੁਤ ਵਾਰੀ ਕੰਧਾਂ 'ਤੇ ਲਿਖਿਆ ਹੋਇਆ, ਗੁਰਦੁਆਰਿਆਂ 'ਚ ਲਿਖਿਆ ਹੋਇਆ, ਆਮ ਬੋਲ ਚਾਲ 'ਚ ਅਸੀਂ ਕਹਿੰਦੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਹੁਣ ਕਿਰਤ ਕੀ ਚੀਜ਼ ਹੈ? ਕਿਰਤ ਨੂੰ ਅਸੀਂ ਬਹੁਤੀ ਵਾਰ ਮਜ਼ਦੂਰੀ ਵਿੱਚ, ਲੇਬਰ ਵਿੱਚ ਮੰਨਣ ਲੱਗ ਜਾਂਦੇ। ਲੇਬਰ, ਮਜ਼ਦੂਰੀ ਕਿਰਤ ਨਹੀਂ ਹੈ। ਕਿਰਤ ਹੈ ਕੋਈ ਚੀਜ਼ ਹੱਥਾਂ ਦੇ ਨਾਲ ਕ੍ਰੀਏਟ ਕਰਨੀ, ਰਚਨਾ ਕਰਨੀ।
ਉਹ ਭਾਵੇਂ ਲੱਕੜੀ ਦੇ ਵਿੱਚੋਂ ਤਰਾਸ਼ ਕੇ ਕਰਨੀ ਹੈ, ਭਾਵੇਂ ਪੱਥਰ ਦੇ ਵਿੱਚੋਂ ਕਰਨੀ ਹੈ, ਭਾਵੇਂ ਮਿੱਟੀ ਦੇ ਆਕਾਰ ਬਣਾਉਣੇ ਨੇ, ਭਾਵੇਂ ਚਮੜੇ ਦੇ ਆਕਾਰ ਬਣਾਉਣੇ ਨੇ, ਇਹ ਸਾਰੇ ਕਿਰਤੀ ਸੀ। ਅਤੇ ਕਿਰਤੀਆਂ ਨੂੰ ਕੋਈ ਵੀ ਅਧਿਕਾਰ ਨਹੀਂ ਸੀ ਕਿ ਉਹ ਅਸੀਂ ਸ਼ੂਦਰ ਸਿਰਫ ਥੱਲੇ ਵਾਲੇ ਨੂੰ ਮੰਨਦੇ, ਸਾਰੇ ਤਰ੍ਹਾਂ ਦੇ। ਹੁਣ ਜਦੋਂ ਨਾਨਕ ਪਾਤਸ਼ਾਹ ਭਾਈ ਲਾਲੋ ਕੋਲ ਜਾਂਦੇ ਨੇ, ਭਾਈ ਲਾਲੋ ਕੋਲ ਜਾਂਦੇ ਨੇ, ਸਾਰਾ ਕੁਛ ਹੁੰਦਾ। ਅਸੀਂ ਭਾਈ ਲਾਲੋ ਦੀ ਨਾ ਜਿਹੜੀ ਵਿਆਖਿਆ ਹੈ, ਹੁਣ ਭਾਈ ਲਾਲੋ ਦੀ ਜਿਹੜੀ ਵਿਆਖਿਆ ਨਾ, ਅਸੀਂ ਅਸਲ ਦੇ ਵਿੱਚ ਜਿਹੜੀ ਅਠਾਰਾਂ ਸੌ ਪੰਜਾਹ ਤੋਂ ਬਾਅਦ ਦੀ ਜਿਹੜੀ ਅੰਗਰੇਜ਼ੀ ਸਿਸਟਮ ਨਾਲ ਅਕਲ ਆਈ, ਉਹਦੇ ਨਾਲ ਕਰਦੇ ਹਾਂ ਅਸੀਂ ਅਮੀਰੀ ਗਰੀਬੀ, ਜਿਹੜਾ ਦੁੱਧ ਨਿਚੋੜਨ ਦੀ ਅਤੇ ਲਹੂ ਨਿਚੋੜਨ ਦੀ, ਜਦ ਕਿ ਇਹ ਨਹੀਂ ਸੀ। ਜਿਹੜੀ ਅਮੀਰੀ ਗਰੀਬੀ ਨਾਲੋਂ ਜਿਹੜੀ ਜਾਤ ਪਾਤ ਇਹ ਬਹੁਤ ਅਮਾਨਵੀ ਹੈ, ਅਮੀਰੀ ਗਰੀਬੀ ਦੇ ਨਾਲੋਂ ਬਹੁਤ ਜ਼ਿਆਦਾ ਅਮਾਨਵੀ ਹੈ। ਇਸ ਕਰਕੇ ਜਦੋਂ ਭਾਈ ਲਾਲੋ ਦੇ ਕੋਲ ਸਾਖੀਆਂ ਦੇ ਵਿੱਚ ਆਉਂਦਾ ਕਿ ਗੁਰੂ ਨਾਨਕ ਸਾਹਿਬ ਜਾਂਦੇ ਨੇ ਨਾ, ਤਾਂ ਲਾਲੋ ਖੁਸ਼ ਵੀ ਹੁੰਦੇ ਨੇ ਭਾਈ ਲਾਲੋ, ਅਤੇ ਉਹਨਾਂ ਨੂੰ ਸੀਗਾ ਕਿ ਹੁਣ ਇਹਨਾਂ ਨੂੰ ਲੰਗਰ ਛਕਾਉਣਾ, ਕੀ ਕਰੀਏ? ਅਤੇ ਲੰਗਰ ਵਾਸਤੇ ਉਹ ਬੇਨਤੀ ਕਰਦੇ ਨੇ ਕਿ ਆਹ ਲਓ ਜੀ ਰਸਦ ਲੈ ਲਓ, ਤੁਸੀਂ ਆਪਣਾ ਲੰਗਰ ਬਣਾ ਲਓ, ਰੋਟੀ ਬਣਾ ਲਓ। ਅਤੇ ਗੁਰੂ ਸਾਹਿਬ ਕਹਿੰਦੇ ਨਹੀਂ, ਜੋ ਤੁਸੀਂ ਬਣਾਓਗੇ ਉਹੀ ਅਸੀਂ ਛਕਾਂਗੇ। ਕਿਉਂਕਿ ਆਸਾ ਦੀ ਵਾਰ ਦੇ ਵਿੱਚ ਹੁੰਦਾ ਨਾ, ਜੇਕਰ ਦੇਖ ਕੇ ਚੌਂਕਾ ਕੱਢੀ ਕਾਰ, ਉੱਪਰ ਆਏ ਬੈਠੇ ਕੁੜਿਆਰ, ਮਤ ਭਿੱਟੈ ਵੇ ਮਤ ਭਿੱਟੈ, ਇਹ ਅੰਨ ਸਾਡਾ ਫਿੱਟੈ। ਕੀ ਮਤਲਬ ਹੈ ਇਹਦਾ ਵੀ? ਇਹਦਾ ਕੀ ਮਤਲਬ ਹੈ? ਸੁਣਿਆ ਤੁਸੀਂ ਬਹੁਤ ਵਾਰੀ, ਕੀ ਮਤਲਬ ਹੈ ਇਹਦਾ ਪਤਾ ਕੁਛ? ਬਚਪਨ ਦੇ ਵਿੱਚ ਨਾ, ਮੈਂ ਹੁਣ ਜੋ ਬਚਪਨ ਦੇ ਵਿੱਚ ਸਵੇਰੇ ਅੰਮਾ, ਸਾਡੀ ਦਾਦੀ ਨੂੰ ਅਸੀਂ ਅੰਮਾ ਕਹਿੰਦੇ, ਦਾਦੀ ਅਤੇ ਬੀਬੀ ਸਵੇਰੇ ਝਾੜ ਸਾਫ਼ ਕਰਕੇ ਨਾ ਫਿਰ ਪੋਚਾ ਦਿੰਦੇ ਸੀ। ਪੋਚਾ ਦੇ ਕੇ ਜਿੱਥੇ ਚੁੱਲ੍ਹਾ ਹੁੰਦਾ ਸੀ ਨਾ, ਕੌਲਾ ਕੀਤਾ ਹੁੰਦਾ ਸੀ, ਫਿਰ ਬਾਹਰ ਆ ਬਾਹਰਲੇ ਪਾਸੇ ਇੱਕ ਮਿੱਟੀ ਦੀ ਹੱਦਬੰਦੀ ਕਰਦੇ ਸੀ, ਉਹਨੂੰ ਕਾਰ ਕਹਿੰਦੇ, ਜਿਹਨੂੰ ਰਾਮਕਾਰ ਵੀ ਕਹਿੰਦੇ, ਕਿ ਇਸ ਇਸ ਕਾਰ ਤੋਂ ਅੰਦਰ, ਇਸ ਹੱਦ ਤੋਂ ਅੰਦਰ ਕੋਈ ਸ਼ੂਦਰ ਨਾ ਆਵੇ। ਜੇ ਸ਼ੂਦਰ ਆ ਗਿਆ ਤਾਂ ਸਾਡਾ ਅੰਨ ਭ੍ਰਿਸ਼ਟ ਹੋ ਜਾਏਗਾ, ਸਾਡਾ ਅੰਨ ਪਵਿੱਤਰ ਨਹੀਂ ਰਹੇਗਾ। ਇਹ ਤਾਂ ਸੀ, ਤਾਂ ਗੁਰੂ ਸਾਹਿਬ ਨੇ ਕਿਹਾ ਕਿ ਆਹ ਤੁਸੀਂ ਜਿਹੜਾ ਕਰਦੇ, ਅਤੇ ਗੁਰੂ ਸਾਹਿਬ ਨੇ ਕਿਹਾ ਨਹੀਂ, ਮੈਂ ਤੁਹਾਡੇ ਨਾਲ ਹੀ ਬੈਠ ਕੇ ਛਕਣਾ ਹੈ। ਉਸੇ ਕਰਕੇ ਹੀ ਜਿਹੜਾ ਸੰਗਤ ਹੈ, ਪੰਗਤ ਹੈ, ਪੰਗਤ ਸਿਰਫ ਅਸੀਂ ਕਹਿੰਦੇ ਅਸੀਂ ਲੰਗਰ ਛਕਾਉਂਦੇ, ਅਸੀਂ ਇੰਨੀ ਦੁਨੀਆ ਨੂੰ ਲੰਗਰ ਛਕਾਉਂਦੇ। ਅਸੀਂ ਕਈ ਵਾਰੀ ਮੈਂ ਦੇਖਦਾ ਸੋਸ਼ਲ media 'ਤੇ ਰੌਲਾ ਵੀ ਪਾਉਂਦੇ ਕਿ ਅਸੀਂ ਇਹਨਾਂ ਨੂੰ ਲੰਗਰ ਛਕਾਉਂਦੇ, ਸਾਡੇ ਨਾਲ ਆਹ ਕਰਦੇ। ਲੰਗਰ ਦਾ ਮਤਲਬ ਹੁੰਦਾ ਸੀ ਕਿ ਕਿਸੇ ਦੀ ਬੰਦੇ ਦੇ ਨਾਲ ਕਿਸੇ ਤਰ੍ਹਾਂ ਦਾ ਭੇਦਭਾਵ ਨਹੀਂ ਕਰਨਾ। ਜਦੋਂ ਤੀਜੇ ਪਾਤਸ਼ਾਹ ਦੇ ਕੋਲ ਅਕਬਰ ਆਉਂਦਾ ਹੈ, ਅਕਬਰ ਆ ਕੇ ਮਿਲਣ ਆਉਂਦਾ, ਪਹਿਲਾਂ ਰਾਣੀ ਆਉਂਦੀ ਮੰਡੀ ਦੀ, ਉਹ ਆਉਂਦੀ ਹੈ, ਉਹ ਕਹਿੰਦੀ ਵੀ ਲੰਗਰ ਮੈਂ ਇੱਥੇ ਨਹੀਂ ਨਾ ਉਹਦੇ ਨਾਲ ਨਹੀਂ ਬੈਠ ਕੇ। ਉਹ ਕਹਿੰਦੇ ਦਰਸ਼ਨ ਤਾਂ ਦੇਵਾਂਗੇ, ਪਹਿਲਾਂ ਲੰਗਰ।
ਅਕਬਰ ਆਉਂਦਾ, ਅਕਬਰ ਨੂੰ ਕਿ ਪਹਿਲਾਂ ਪੰਗਤ ਦੇ ਵਿੱਚ, ਤੇ ਉਹਨਾਂ ਦਾ ਹੁਕਮ ਸੀ ਕਿ ਪਹਿਲੇ ਪੰਗਤ ਪਾਛੇ ਸੰਗਤ, ਕਿ ਮੇਰੀਆਂ ਗਿਆਨ ਦੀਆਂ ਗੱਲਾਂ ਬਾਅਦ ਦੇ ਵਿੱਚ ਨੇ, ਪਹਿਲਾਂ ਤੁਸੀਂ ਆਪਣੇ ਮਨ ਦੇ ਵਿੱਚ ਜਿਹੜਾ ਫਤੂਰ ਹੈ ਊਚ ਨੀਚ ਦਾ, ਇਹਨੂੰ ਕੱਢ ਕੇ ਆਓ। ਇਸ ਕਰਕੇ ਵਿੱਚ ਜਿਹੜਾ ਤੇਰਾ ਵਰਣ ਆਸ਼ਰਮ ਹੁੰਦਾ ਸੀਗਾ ਨਾ, ਉਹ ਵਰਣ ਆਸ਼ਰਮ ਦੇ ਵਿੱਚ ਚੌਥਾ ਜਿਹੜਾ ਹਿੱਸਾ ਸੀ, ਜਿਹੜੇ ਕਿਰਤੀ ਸੀਗੇ, ਉਹਨਾਂ ਨੂੰ ਦਰਕਾਰਿਆ ਜਾਂਦਾ ਸੀ ਸਾਰਿਆਂ ਨੂੰ। ਤੇ ਸ- ਗੁਰੂ ਸਾਹਿਬ ਦੇ ਜਿੰਨੇ ਵੀ ਗੁਰੂ ਨਾਨਕ ਸਾਹਿਬ ਦੇ ਨਾਲ ਜਿਹੜੇ ਬੰਦੇ ਨੇ, ਉਹ ਦਰਕਾਰੇ ਹੋਏ ਨੇ, ਤੇ ਉਹਨਾਂ ਨੂੰ ਗੁਰੂ ਸਾਹਿਬ ਨੇ ਇੰਨਾ ਉੱਚਾ ਚੁੱਕਿਆ ਕਿ ਉਹ ਸਭ ਤੋਂ ਵੱਡੇ ਹੋ ਗਏ। ਇਹ ਗੱਲ ਵੱਖਰੀ ਕਿ ਅਸੀਂ ਇਤਿ- ਇਤਿਹਾਸਕਾਰ ਆਪਣੇ ਤਰੀਕੇ ਦੇ ਨਾਲ ਬਹੁਤ ਸਾਰੀਆਂ ਗੱਲਾਂ ਨੂੰ ਵਿਗਾੜ ਦਿੰਦੇ ਨੇ। ਜਿਵੇਂ ਹੁਣ ਅ, ਰਣਜੀਤ ਸਿੰਘ ਸੈਂਸੀ ਹੈ, ਤੇ ਉਹਨੂੰ ਬਹੁਤ ਸਾਰੇ ਬੰਦਿਆਂ ਨੇ ਸਾਇੰਸੀ ਤੋਂ ਹੋਰ ਕੁਝ ਬਣਾਉਣਾ ਸ਼ੁਰੂ ਕਰ ਦਿੱਤਾ। ਇਸੇ ਤਰ੍ਹਾਂ ਲਹਿਣਾ ਸਿੰਘ ਜਿਹੜੇ, ਜਿਨ੍ਹਾਂ ਤੋਂ ਰਣਜੀਤ ਸਿੰਘ ਨੇ ਜਾ ਕੇ ਰਾਜ ਲਾਹੌਰ ਖੋਹਿਆ ਸੀਗਾ, ਉਹ ਭੰਗੀ ਸੀਗੇ। ਭੰਗੀ ਜਿਹੜੇ ਸਫਾਈ ਕਰਨ ਵਾਲੇ, ਉਹ ਦੱਸਦੇ ਨੇ ਕੁਝ ਇਤਿਹਾਸਕਾਰ ਕੁਝ ਕਿ ਯੂਪੀ ਤੋਂ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਆਏ ਸੀਗੇ ਭੰਗੀ, ਤੇ ਹੌਲੀ ਹੌਲੀ ਸਿੱਖ ਬਣ ਗਏ। ਅਸੀਂ ਭੰਗੀਆਂ ਨੂੰ ਸਿੱਖੀ ਇਤਿਹਾਸ ਦੇ ਵਿੱਚ ਕਿ ਉਹਨਾਂ ਨੂੰ ਭੰਗੀ ਤਾਂ ਕਿਹਾ ਜਾਂਦਾ ਸੀ ਕਿ ਉਹ ਭੰਗ ਖਾਣ ਲੱਗ ਗਏ। ਅਸੀਂ ਇਤਿਹਾਸ ਨੂੰ ਆਪਣੇ ਤਰੀਕੇ ਦੇ ਨਾਲ ਵਿਗਾੜਨ ਦੀ ਕੋਸ਼ਿਸ਼ ਵੀ ਕਰਦੇ ਹਾਂ। ਮੇਰਾ ਦੱਸਣ ਦਾ ਭਾਵ ਕਿ ਉਹ ਬੰਦੇ ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ ਸੀਗਾ, ਗੁਰੂ ਨਾਨਕ ਦੇ ਫਲਸਫੇ ਦੇ ਨਾਲ ਉਹਨਾਂ ਨੇ ਆਪਣੇ ਆਪ ਨੂੰ ਬਹੁਤ ਉੱਚਾ ਉਠਾ ਲਿਆ। ਉਹ ਵਰਨ ਆਸ਼ਰਮ ਹੈ ਸਿੱਖੀ ਦੇ ਵਿੱਚ, ਉਹਦੀ ਗੱਲ ਸਮਝਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।